ਤੇ ਹਾਂਜੀ, welcome back ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਵਰਕ ਦੀ ਸਟਾਰਟਿੰਗ ਜਿਹੜੀ ਹੋ ਚੁੱਕੀ ਹੈ। ਅੱਜ ਆਪਾਂ ਇੱਕ ਨਿਊ ਸਟੱਫ ਦੇ ਉੱਪਰ ਜਿਹੜਾ ਵਰਕ ਕਰ ਰਹੇ ਹਾਂ। ਲਓ ਜੀ, ਡਬਲ ਟੋਨ ਪਸ਼ਮੀਨਾ, ਸਿਲਕ ਪਸ਼ਮੀਨਾ ਵੀ ਕਹਿ ਦਿੰਦੇ ਹਾਂ, ਡਬਲ ਟੋਨ ਵੀ ਕਹਿ ਦਿੰਦੇ ਹਾਂ, ਹਨਾ। ਇਹਦੇ ਉੱਪਰ ਅੱਜ ਆਪਾਂ ਵਰਕ ਕਰ ਰਹੇ ਹਾਂ। ਲਓ ਜੀ, ਵਰਕ ਜਿਹੜਾ ਸਟਾਰਟ ਹੋ ਚੁੱਕਿਆ ਤੇ ਥੋੜਾ ਜਿਹਾ ਬਰੀਕ ਵਰਕ ਹੈ। ਵੈਸੇ ਆਪਾਂ ਜਿਹੜਾ ਘੇਰੇ ਦਾ ਇਹਨੂੰ ਵਰਕ ਦੇਣ ਲੱਗੇ ਹਾਂ, ਬਹੁਤ ਹੀ ਸੋਹਣੀ ਘੇਰੇ ਦੀ ਪਿਆਰੀ ਜਿਹੀ ਵੇਲ ਬਣਾ ਕੇ ਇਹਨੂੰ ਤਿਆਰ ਕਰਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਮਹਿੰਦੀ ਸ਼ੇਡ ਦਾ ਕਲਰ ਲਗਾਇਆ ਤੇ ਇੱਕ ਵਾਲਾ ਆਪਾਂ ਇਹ ਵਾਲਾ ਮਹਿਰੂਨ ਕਲਰ ਵਰਤਾਂਗੇ, ਠੀਕ ਹੈ ਜੀ, ਕਿਉਂਕਿ ਦੋ ਕਲਰ ਹੀ ਫਲਾਵਰ ਪਏ ਨੇ ਤੇ ਦੋ ਕਲਰ ਹੀ ਪਾ ਕੇ ਆਪਾਂ ਰੈਡੀ ਕਰਨਾ। ਮਹਿੰਦੀ ਟੋਨ ਦੇ ਵਿੱਚ ਇਹ ਸੂਟ ਹੈ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਬਹੁਤ ਹੀ ਸੋਹਣਾ ਜਿਹਾ ਵਰਕ ਅੱਜ ਆਪਾਂ ਤੁਹਾਡੇ ਨਾਲ ਕਰਨ ਲੱਗੇ ਹਾਂ ਸ਼ੇਅਰ। ਇਹ ਨਵੇਂ ਨਵੇਂ ਵਰਕ ਡੇਲੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਹੀ ਰਹੇ ਹਾਂ। ਤੇ ਲਓ ਜੀ, ਆਈਡੀਆ ਦੇ ਦਈਏ ਵੀ ਕਿਹੜਾ ਵਰਕ ਹੈ। ਲਓ, ਇਹ ਵਾਲੀ ਬਹੁਤ ਹੀ ਪਿਆਰੀ ਜਿਹੀ ਇੱਕ ਆਪਾਂ ਘੇਰੇ ਦੀ ਵੇਲ ਬਣਾ ਕੇ ਤਿਆਰ ਕਰ ਰਹੇ ਹਾਂ। ਤੇ ਬਾਕੀ ਜਦੋਂ ਸੂਟ ਤੇ ਬਣ ਕੇ ਤਿਆਰ ਹੋਊਗੀ, ਫਿਰ ਪਤਾ ਲੱਗੂ ਵੀ ਇਹ ਜਿਹੜੀ ਕਿਸ ਤਰ੍ਹਾਂ ਬਣਦੀ ਹੈ। ਫਸਟ ਟਾਈਮ ਹੀ ਡਿਜ਼ਾਈਨ ਬਣਾ ਰਹੇ ਹਾਂ, ਫਸਟ ਟਾਈਮ ਹੀ ਸਿਲਕ ਪਸ਼ਮੀਨੇ ਦਾ ਆਰਡਰ ਤੇ ਆਪਾਂ ਰੈਡੀ ਕਰ ਰਹੇ ਹਾਂ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ, ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰ ਲਿਆ ਕਰੋ। ਤੇ ਫਿਰ ਥੋੜਾ ਜਿਹਾ ਡਿਜ਼ਾਈਨ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਇਹ ਡਿਜ਼ਾਈਨ ਜਿਹੜਾ ਕਿੱਦਾਂ ਬਣੂਗਾ।
ਤੇ ਹਾਂਜੀ, ਇਹ ਵਾਲਾ ਸੂਟ ਜਿਹੜਾ ਆਪਣਾ ਘੇਰੇ ਬਾਜੂ ਦੇ ਡਿਜ਼ਾਈਨ ਵਾਲਾ ਸ਼ਾਈਨ ਸਟੱਫ ਦੇ ਉੱਪਰ ਸੀਗਾ, ਸਿਲਕ ਪਸ਼ਮੀਨਾ ਤੇ, ਇਹ ਵਾਲਾ ਆਪਣਾ ਜਿਹੜਾ ਰੈਡੀ ਹੋ ਗਿਆ। ਤੇ ਲਓ ਜੀ, ਪੈਕ ਕਰਤਾ, ਕਿਉਂਕਿ ਇਹ ਕਿਸੇ ਬੁਟੀਕ ਦੇ ਸੂਟ ਨੇ ਤੇ ਨਾਲ ਦੀ ਨਾਲ ਜਿਵੇਂ ਵਰਕ ਹੋ ਰਹੇ ਨੇ ਉਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਦੇਖੋ ਪੈਕ ਕਰ ਦਿੰਦੇ ਹਾਂ, ਕਿਉਂਕਿ ਫਿਰ ਬਹੁਤ ਜ਼ਿਆਦਾ ਖਲਿਆਰਾ ਪੈ ਜਾਂਦਾ। ਲਓ ਜੀ, ਇਹ ਸਾਰੇ ਸੂਟ ਆਪਣੇ ਇੱਕ ਬੁਟੀਕ ਤੇ ਰੈਡੀ ਹੋ ਕੇ ਜਾਣਗੇ। ਤੇ ਬਾਕੀ ਇਹ ਵਾਲੇ ਸੂਟ ਬਸ ਨਾਲ ਦੀ ਨਾਲ, ਕਿਉਂਕਿ ਸਾਰੇ ਅੱਡੋ ਅੱਡ ਸਟੱਫ ਨੇ। ਤੇ ਲਓ ਜੀ, ਹੁਣ ਆਪਾਂ ਇਹ ਵਾਲਾ ਡਿਜ਼ਾਈਨ ਲਾਇਆ, ਬਹੁਤ ਹੀ ਪੀਲਾ ਜਿਹਾ ਕਲਰ ਹੈ ਤੇ ਖਾਦੀ ਸਿਲਕ ਦੇ ਆਪਾਂ ਇਹ ਕਰ ਰਹੇ ਹਾਂ। ਲਓ ਜੀ, ਇਹਦੇ ਤੇ ਆਪਾਂ ਇਹ ਵਾਲਾ ਸ਼ੀਸ਼ੇ ਦਾ ਡਿਜ਼ਾਈਨ ਬਣਾਉਣਾ ਤੇ ਇੱਕ ਜਿਹੜਾ ਫਰੇਮ ਆਪਣਾ ਲੱਗ ਚੁੱਕਿਆ। ਨੀਚੇ ਇਕੱਲਾ ਆਪਾਂ ਹਜੇ ਬਾਰਡਰ ਬਣਾਇਆ, ਉੱਪਰ ਇਹਦੇ ਬਹੁਤ ਹੀ ਸੋਹਣਾ ਇੱਕ ਇਸ ਤਰ੍ਹਾਂ ਦਾ ਫਲਾਵਰ ਜਿਹਾ ਬਣੂਗਾ। ਤੇ ਬਾਕੀ ਜਦੋਂ ਡਿਜ਼ਾਈਨ ਪੈ ਗਿਆ ਤੁਹਾਨੂੰ ਉਦੋਂ ਪਤਾ ਲੱਗ ਜੂਗਾ। ਤੇ ਲਓ ਜੀ, ਨਵੇਂ ਨਵੇਂ ਡਿਜ਼ਾਈਨਾਂ ਦੇ ਸੂਟ ਆਪਾਂ ਇਸੇ ਲਈ ਡੇਲੀ ਵੀਡੀਓ ਬਣਾ ਰਹੇ ਹਾਂ ਵੀ ਦੋ ਦੋ ਸੂਟ ਕਰਕੇ ਤੁਹਾਨੂੰ ਇੱਕ ਵੀਡੀਓ ਵਿੱਚ ਦਿਖਾ ਦਿੰਦੇ ਹਾਂ ਵੀ ਜਿਸ ਤਰ੍ਹਾਂ ਦੇ ਵਰਕ ਹੋ ਰਹੇ ਨੇ ਹਨਾ, ਕਿੰਨੇ ਕੁ ਸੋਹਣੇ ਲੱਗਦੇ ਨੇ, ਸਿੰਪਲ ਸੋਵਰ 'ਚ ਨੇ ਹਨਾ। ਤੇ ਜਿਵੇਂ ਲਓ ਜੀ, ਹਰ ਲੇਡੀਜ਼ ਦੇ ਪਾਉਣ ਲਈ ਬਹੁਤ ਹੀ ਪਿਆਰੇ ਪਿਆਰੇ ਵਰਕ ਨੇ। ਬਾਕੀ ਕਲਰ ਤੁਹਾਡੀ ਚੁਆਇਸ ਹੁੰਦੀ ਹੈ, ਡਾਰਕ ਲਾਈਟ ਹਨਾ। ਤੇ ਬਾਕੀ ਪਸ਼ਮੀਨੇ ਦੇ ਸੂਟ ਆਪਣੇ ਕੋਲੇ ਫੁੱਲ ਸਟਾਕ ਹਰ ਵਕਤ ਹੁੰਦਾ, ਤੁਸੀਂ ਸਿਰਫ ਇੱਕ ਸਕਰੀਨਸ਼ਾਟ ਭੇਜਣਾ ਹੁੰਦਾ ਕਿਸੇ ਵੀ ਕਲਰ ਦਾ ਹਨਾ, ਆਪਾਂ ਉਹ ਨਾਲ ਦੀ ਨਾਲ ਜਿਹੜੇ ਅਵੇਲੇਬਲ ਕਰਵਾ ਦਿੰਦੇ ਹਾਂ। ਤੇ ਚਲੋ ਜੀ, ਇਸ ਸੂਟ ਤੇ ਦੇਖੋ ਆਪਾਂ ਇਸ ਤਰ੍ਹਾਂ ਸ਼ੀਸ਼ਾ ਲਗਾ ਕੇ ਇਹਨੂੰ ਰੈਡੀ ਕਰਤਾ। ਤੇ ਹੁਣ ਆਪਾਂ ਇਹਦਾ ਦੂਜਾ ਫਰੇਮ ਲਗਾ ਕੇ, ਤੇ ਲਓ ਜੀ, 22 ਇੰਚ ਆਪਾਂ ਘੇਰਾ ਤਿਆਰ ਕਰਨਾ। ਤੇ ਲਓ ਜੀ, 22 ਕਿਉਂਕਿ ਇੱਕ ਫਰੇਮ ਹੋਰ ਲੱਗੂਗਾ, ਫਿਰ ਆਪਣਾ ਜਿਹੜਾ ਇਹਦੇ ਉੱਪਰ ਦੋਨੇ ਕੌਰਨਰਾਂ ਤੇ ਆਪਣੇ ਜਿਹੜੇ ਫਲਾਵਰ ਪੈਣਗੇ, ਫਿਰ ਇਹ ਜਿਹੜਾ ਬਹੁਤ ਹੀ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਤੇ ਚਲੋ ਜੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਹੁਤ ਹੀ ਪਿਆਰੇ ਪਿਆਰੇ ਦੋ ਵਰਕ ਤੁਹਾਨੂੰ ਦਿਖਾਵਾਂਗੇ। ਇੱਕ ਸੂਟ ਜਿਹੜਾ ਪੈਕ ਹੋ ਚੁੱਕਿਆ, ਇੱਕ ਇਹ ਵਾਲਾ ਸੂਟ, ਦੋ ਦੋ ਸੂਟ ਦੀ ਆਪਾਂ ਡੇਲੀ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਤੇ ਚਲੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਹਨਾ, ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਭੈਣ ਭਰਾ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਫਰੇਮ ਬਦਲ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਦਾ ਬਾਰਡਰ ਕਿਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਸੂਟ ਦਾ ਆਪਣਾ ਦੂਸਰਾ ਫਰੇਮ ਆਪਾਂ ਲਗਾਤਾ। ਤੇ ਲਓ ਜੀ, ਚੈੱਕ ਕਰੋ ਬਾਰਡਰ, ਇਸ ਤਰ੍ਹਾਂ ਦੇ ਆਪਾਂ ਸ਼ੀਸ਼ੇ ਲਗਾਤੇ ਨੇ ਵਿੱਚ। ਲਓ ਜੀ, ਨੀਚੇ ਬਾਰਡਰ ਬਣ ਕੇ ਫਿਰ ਇਸ ਤੇ ਦੋ ਜਿਹੜੇ ਫਲਾਵਰ ਪਾਵਾਂਗੇ। ਲਓ ਜੀ, ਡਿਜ਼ਾਈਨ ਦੀ ਤੁਸੀਂ ਸਫਾਈ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਲਓ ਜੀ, 22 ਇੰਚ ਘੇਰਾ ਜਿਹੜਾ ਆਪਾਂ ਬਣਾ ਕੇ ਤਿਆਰ ਕੀਤਾ।
ਲਓ ਜੀ, ਇੱਥੇ ਆਪਾਂ ਕੱਚੇ ਸ਼ੀਸ਼ੇ ਜਿਹੜੇ ਲਗਾ ਕੇ ਹਟੇ ਆ। ਲਓ ਜੀ, ਮਿਨਰ ਲਗਾਤੇ ਇੱਥੇ ਆਪਾਂ, ਤੇ ਇਸ ਤਰ੍ਹਾਂ ਜਦੋਂ ਥੋੜ੍ਹੇ ਜਿਹੇ ਸੁੱਕ ਗਏ, ਕਿਉਂਕਿ ਆਪਾਂ ਫੈਵੀਕੋਲ ਨਾਲ ਚਿਪਕਾਏ ਆ, ਜਦੋਂ ਸੁੱਕ ਗਏ ਫਿਰ ਆਪਾਂ ਮਸ਼ੀਨ ਚਲਾਵਾਂਗੇ। 10 ਤੋਂ 5 ਕੁ 10 ਮਿੰਟ ਇਹਨਾਂ ਨੂੰ ਆਪਾਂ ਸੁੱਕਣ ਲਈ ਛੱਡਾਂਗੇ, ਨਹੀਂ ਤਾਂ ਫਿਰ ਮਸ਼ੀਨ ਨਾਲ ਇਹ ਚਿਪਕ ਜਾਂਦੇ ਨੇ। ਤੇ ਲਓ ਜੀ, ਇਹਨਾਂ ਨੂੰ ਜਦੋਂ ਜਮਾਂ ਸੁੱਕ ਕੇ ਫਿਰ ਆਪਾਂ ਉੱਪਰ ਮਸ਼ੀਨ ਚਲਾ ਕੇ ਇਸ ਤਰ੍ਹਾਂ ਇਹਨਾਂ ਨੂੰ ਕਵਰ ਕਰ ਦਾਂਗੇ। ਤੇ ਲਓ ਜੀ, ਮਿਨਰ ਹਮੇਸ਼ਾ ਆਪਾਂ ਪਹਿਲਾਂ ਹੀ ਚਿਪਕਾ ਦਿੰਦੇ ਹਾਂ ਗੂੰਦ ਦੇ ਨਾਲ, ਤੇ ਬਾਅਦ ਵਿੱਚ ਜਿਹੜਾ ਮਸ਼ੀਨ ਆਪਣੇ ਆਪ ਜਿਹੜਾ ਇਸ ਤਰ੍ਹਾਂ ਦੀ ਸ਼ੇਪ ਇਹਨਾਂ ਨੂੰ ਦੇ ਦਿੰਦੀ। ਥੋੜ੍ਹਾ ਜਿਹਾ ਸੁੱਕ ਜਾਣ ਦਿਓ, ਫਿਰ ਆਪਾਂ ਕੰਪਲੀਟ ਆਪਣਾ ਘੇਰਾ ਕਰਦੇ ਹਾਂ। ਤੇ ਲਓ ਜੀ, ਬਾਰਡਰ ਆਪਣਾ ਜਿਹੜਾ ਬਣ ਕੇ ਕੰਪਲੀਟ ਹੈ। ਤੇ ਹੁਣ ਆਪਾਂ ਇੱਥੇ ਫਲਾਵਰ ਪਾਵਾਂਗੇ ਤੇ ਇੱਧਰ ਆਪਾਂ ਬਾਂਹ ਤੇ ਜਿਹੜੀ ਦੇਖੋ ਨਿਸ਼ਾਨੀ ਲਗਾਤੀ ਹੈ। ਲਓ ਜੀ, ਤੇ ਬਾਂਹ ਤੇ ਵੀ ਆਪਾਂ ਸੇਮ ਬਾਰਡਰ ਬਣਾਵਾਂਗੇ ਇਹਦੇ ਨਾਲ ਦਾ, ਤੇ ਇੱਕ ਇੱਕ ਫਲਾਵਰ ਜਿਹੜਾ ਉੱਪਰ ਪਾਵਾਂਗੇ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਦਿਖਾਉਣੇ ਦੋਨੇ ਜਦੋਂ ਬਾਰਡਰ ਤਿਆਰ ਹੋ ਗਏ ਵੀ ਇਹ ਕਿਸ ਤਰ੍ਹਾਂ ਰੈਡੀ ਹੁੰਦੇ ਨੇ, ਠੀਕ ਹੈ ਜੀ। ਤੇ ਹਾਂਜੀ, ਸਭ ਤੋਂ ਪਹਿਲਾਂ ਆਪਾਂ ਸਾਰੇ ਬਾਰਡਰ ਆ ਜਿਹੜੇ ਤਿਆਰ ਕਰ ਲਾਂਗੇ, ਕਿਉਂਕਿ ਬਾਰ-ਬਾਰ ਫਿਰ ਫਾਈਲਾਂ ਜਿਹੜੀਆਂ ਆਪਾਂ ਨੂੰ ਸੈੱਟ ਕਰਨੀਆਂ ਪੈਂਦੀਆਂ ਨੇ। ਇਸ ਲਈ ਆਪਾਂ ਦੇਖੋ ਸਭ ਤੋਂ ਪਹਿਲਾਂ ਆਪਣਾ ਘੇਰੇ ਦਾ ਜਿਹੜਾ ਸੀਗਾ ਬਾਰਡਰ ਇਹ ਰੈਡੀ ਕਰ ਲਿਆ ਸੀ। ਤੇ ਹੁਣ ਆਪਾਂ ਦੇਖੋ ਬਾਂਹ ਦਾ ਬਾਰਡਰ ਲਗਾਇਆ ਹੈ ਨਾ, ਦੋਨਾਂ ਬਾਹਾਂ ਦਾ ਬਾਰਡਰ ਇਸ ਤਰ੍ਹਾਂ ਹੀ ਬਣਾ ਕੇ ਦੇਖੋ ਮਿਨਰ ਲਗਾ ਕੇ ਤਿਆਰ ਕਰ ਲਾਂਗੇ, ਤੇ ਫਿਰ ਜਿਹੜੇ ਉੱਪਰ ਫਲਾਵਰ ਸ਼ੁਰੂ ਕਰਾਂਗੇ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਆਪਣਾ ਤਿਆਰ ਹੋਊਗਾ। ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਜਿਹੜੇ ਆਪਾਂ ਮਿਨਰ ਲਗਾਏ ਆ ਬਹੁਤ ਸੋਹਣੇ ਲੱਗ ਕੇ ਤਿਆਰ ਹੋਏ ਨੇ। ਤੇ ਚਲੋ ਜੀ, ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰੇ ਜਿਹੇ ਦੋ ਸੂਟ ਤਾਂ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਰਕ ਵਧੀਆ ਲੱਗਣਗੇ, ਕਿਉਂਕਿ ਨਿਊ ਜਿਹੇ ਵਰਕ ਹੈ, ਨਵੇਂ ਜਿਹੇ ਟ੍ਰੈਂਡ ਦੇ ਵਿੱਚ ਜਿਹੜੇ ਚੱਲ ਰਹੇ ਨੇ। ਤੇ ਚਲੋ ਜੀ, ਆਪਾਂ ਵੀ ਜਿਹੜੇ 450 ਮਸ਼ੀਨ ਤੇ ਇਹਨਾਂ ਨੂੰ ਰੈਡੀ ਕਰ ਰਹੇ ਹਾਂ। ਤੇ ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇਹ ਕਲਰ ਚੇਂਜ ਕਰ ਦਈਏ, ਫਿਰ ਆਪਣਾ ਇੱਕ ਬਾਂਹ ਦਾ ਫਲਾਵਰ ਜਿਹੜਾ ਬਣ ਜੂਗਾ ਤੇ ਫਿਰ ਦੂਸਰੀ ਬਾਂਹ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਹਾਂਜੀ, ਨਾਲ ਨਾਲ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ ਹਨਾ, ਵੀ ਜਿਹੜੇ ਆਪਾਂ ਮਿਨਰ ਆ ਉਹ ਕਿਸ ਤਰ੍ਹਾਂ ਆਪਾਂ ਅਟੈਚ ਕਰਦੇ ਆ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਦੇਖੋ ਇੱਕ ਸ਼ਾਰਟ ਵੀਡੀਓ ਵੀ ਬਣਾ ਕੇ ਪਾਈ ਹੈ, ਤੇ ਇਹ ਆਪਾਂ ਇਸ ਵੀਡੀਓ, ਕਿਉਂਕਿ ਅੱਜ ਇਹ ਵੀਡੀਓ ਆਪਾਂ ਇੱਥੋਂ ਹੀ ਕੱਟ ਕਰਾਂਗੇ, ਕੱਲ੍ਹ ਨੂੰ ਆਪਾਂ ਸਾਰੇ ਸੂਟ ਕੰਪਲੀਟ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਜਿਹੜੇ ਮਿਨਰ ਇਹਦੇ ਸੂਟ ਦੇ ਨਾਲ ਅਟੈਚ ਕਰਦੇ ਆ।
ਤੇ ਲਓ ਜੀ, ਇੱਥੇ ਆਪਾਂ ਫੈਵੀਕੋਲ ਕੋਈ ਵੀ ਤੁਸੀਂ ਵਧੀਆ ਵਾਲਾ ਲੈ ਕੇ ਤੇ ਉਹਨੂੰ ਦੇਖੋ ਲਗਾ ਕੇ ਜਿਹੜੀ ਆਪਾਂ ਗਲਿਆਈ ਸ਼ੀਸ਼ੇ ਦੀ ਮਸ਼ੀਨ ਆਪਣੀ ਬਣਾਉਂਦੀ ਹੈ, ਉਹਦੇ ਉੱਪਰ ਇਸ ਤਰ੍ਹਾਂ ਜਿਹੜੀ ਗੂੰਦ ਲਗਾ ਕੇ ਤੇ ਫਿਰ ਆਪਾਂ ਜਿਹੜੇ ਮਿਨਰ ਆਪਣੇ ਅਟੈਚ ਕਰ ਦਿੰਨੇ ਆ।
ਕਾਲੀ ਹੋ
ਤੇ ਇਹਨਾਂ ਨੂੰ ਆਪਾਂ 5 ਤੋਂ 10 ਮਿੰਟ ਸੁੱਕਣ ਲਈ ਦੇਣੇ ਹੁੰਦੇ ਆ, ਹਨਾ। ਤੇ ਜੇ ਇਹ ਚੰਗੀ ਤਰ੍ਹਾਂ ਦੇਖੋ ਸੁੱਕੇ ਹੋਣਗੇ, ਫਿਰ ਜਦੋਂ ਮਸ਼ੀਨ ਆਪਣੀ ਇਹਦੇ ਤੇ ਚੱਲੂਗੀ, ਨਾ ਤਾਂ ਇਹ ਟੁੱਟੂਗਾ ਤੇ ਨਾ ਹੀ ਇਹ ਆਸੇ-ਪਾਸੇ ਹੋਊਗਾ, ਜਿਹੜਾ ਇਹ ਆਪਣੀ ਸਹੀ ਜਗ੍ਹਾ ਦੇ ਉੱਪਰ ਰਹੂਗਾ, ਹਨਾ। ਤੇ ਇਹ ਆਪਣਾ ਖਾਸ ਕੁ ਧਿਆਨ ਹੁੰਦਾ ਜਦੋਂ ਆਪਾਂ ਮਿਨਰ ਵਾਲਾ ਸੂਟ ਕੋਈ ਵੀ ਰੈਡੀ ਕਰਦੇ ਹਾਂ, ਕਿਉਂਕਿ ਸ਼ੀਸ਼ੇ ਵਾਲੇ ਸੂਟ ਦੀ ਮੇਨ ਸਫਾਈ ਹੁੰਦੀ ਹੈ, ਹਨਾ। ਜੇ ਸ਼ੀਸ਼ਾ ਟੁੱਟ ਗਿਆ ਜਾਂ ਵਿੰਗਾ ਟੇਢਾ ਹੋ ਗਿਆ ਤੇ ਉੱਥੇ ਜਿਹੜੀ ਸਫਾਈ ਦੇਖੋ ਖਰਾਬ ਹੋ ਜਾਣੀ ਹੈ। ਤੇ ਲਓ ਜੀ, ਇਸੇ ਤਰ੍ਹਾਂ ਆਪਾਂ ਦੇਖੋ ਜਿਹੜੇ ਸਾਰੇ ਸ਼ੀਸ਼ੇ ਅਟੈਚ ਕਰਤੇ ਨੇ ਤੇ ਹੁਣ ਇਹਨਾਂ ਦੇ ਉੱਪਰ ਜਦੋਂ ਇਹ ਸੁੱਕ ਗਏ, ਫਿਰ ਆਪਾਂ ਇਹਨਾਂ ਨੂੰ ਵਰਕ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ।